ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਅੱਜ ਗੱਲ ਕਰਨ ਜਾ ਰਿਹਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਸਾਡੇ ਵੱਡੇ ਵੀਰ, ਮੈਂ ਗੱਲ ਕਰਨ ਲੱਗਾ। ਦੇਖੋ, ਉਹਨਾਂ ਨੇ ਇੱਕ ਭੈਣ ਦਾ ਸਾਥ ਦਿੱਤਾ। ਹਰ ਭਰਾ ਦਾ ਫਰਜ਼ ਬਣਦਾ ਏ ਕਿ ਭੈਣਾਂ ਦੇ ਨਾਲ ਖੜਨਾ ਤੇ ਉਹਨਾਂ ਦਾ ਸਾਥ ਦੇਣਾ। ਸੋ ਉਸ ਭੈਣ ਦੇ ਨਾਲ ਦੁਕਰਮ ਹੋਇਆ ਇੱਕ ਪਖੰਡੀ ਬਾਬੇ ਵੱਲੋਂ। ਤੋ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਚਲੋ ਭਰਾਵਾਂ ਨੇ ਸਾਥ ਦਿੱਤਾ ਬਹੁਤ, ਹੁਣ ਵੀਡੀਓ ਆ ਰਹੀਆਂ ਔਰ ਬਹੁਤ ਸਾਰੇ ਲੋਕ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਕੋਲ ਜਿਹੜੇ ਆ ਉਹ ਪਹੁੰਚ ਵੀ ਰਹੇ ਆ, ਪਰ ਦੇਖੋ ਕਿ ਸਾਡੀਆਂ ਭੈਣਾਂ ਵੱਲੋਂ ਕੋਈ ਆਵਾਜ਼ ਨਹੀਂ ਉੱਠੀ ਸਾਡੇ ਵੱਡੇ ਵੀਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ, ਜਦ ਕਿ ਉਹਨਾਂ ਨੇ ਭੈਣਾਂ ਦੇ ਹੱਕਾਂ ਦੀ ਗੱਲ ਕੀਤੀ ਸੀ। ਉਹ ਜੋ ਉਹਨਾਂ ਦੇ ਨਾਲ ਉਹ ਜ਼ਬਰ ਜਨਾਹ ਹੋਇਆ ਜਾਂ ਜਿਸ ਤਰ੍ਹਾਂ ਵੀ ਜ਼ਬਰਦਸਤੀ ਉਹਨਾਂ ਦੇ ਨਾਲ ਨਾ ਕੀਤੀ ਗਈ ਆ, ਉਹਦੇ ਹੱਕ ਵਿੱਚ ਸਾਡੀਆਂ ਭੈਣਾਂ ਦੀ ਸਭ ਤੋਂ ਵੱਡੀ ਆਵਾਜ਼ ਪੰਜਾਬ ਦੇ ਵਿੱਚੋਂ ਉੱਠਣੀ ਚਾਹੀਦੀ ਸੀ, ਜਿਹੜੀ ਹਾਲੇ ਤੱਕ ਨਹੀਂ ਉੱਠੀ। ਮੈਂ ਪੰਜਾਬ ਦੀਆਂ ਭੈਣਾਂ ਨੂੰ, ਮਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੇ ਤੁਸੀਂ